ਪਰ ਅੱਜ ਨਾ ਤੁਹਾਨੂੰ ਉਹ ਬੰਦਾ ਮਿਲਾਉਣੇ ਆਪਾਂ ਜਿਹਨੇ ਕਿ ਮੋਟਰਾਂ ਮੋਬਾਈਲ ਤੇ ਚੱਲਣ ਲਾਈਆਂ ਸੀਗੀਆਂ। ਹੁਣ ਤਾਂ ਬਹੁਤ ਕੰਪਨੀਆਂ ਉਹ ਸਿਸਟਮ ਲੈ ਆਈਆਂ, ਪਰ ਜਿਹੜਾ ਉਹ ਸਿਸਟਮ ਸ਼ੁਰੂ ਕੀਤਾ ਸੀ ਨਾ 2008 ਦੇ ਵਿੱਚ, ਸਾਡੇ ਪਿੰਡ ਦੇ ਮੁੰਡੇ ਨੇ ਸ਼ੁਰੂ ਕੀਤਾ ਸੀਗਾ। ਮੋਬਾਈਲ ਤੋਂ ਮੋਟਰ ਚੱਲਦੀ ਹੁੰਦੀ ਸੀ, ਮੋਬਾਈਲ ਤੋਂ ਮੋਟਰ ਬੰਦ ਹੁੰਦੀ ਸੀ ਤੇ ਉਦੋਂ ਐਂਡਰੋਇਡ ਫੋਨ ਵੀ ਨਹੀਂ ਸੀ ਹੁੰਦੇ, ਸਿਰਫ ਨੋਕੀਆ ਵਾਲੇ ਫੋਨ ਹੁੰਦੇ ਸੀ ਤੇ ਟਰਾਂਸਫਾਰਮ ਚੋਰੀ ਰੋਕਣ ਵਾਲਾ ਵੀ ਜੁਗਾੜ ਬਣਾਇਆ ਸੀਗਾ। ਤੇ ਆਪਾਂ ਗੱਲਬਾਤ ਕਰਦੇ ਆ, ਬਾਈ ਦੇ ਘਰੇ ਆਏ ਆ ਆਪਾਂ। ਸਾਡੇ ਨਾਲ ਹੀ ਖੇਡਦਾ ਰਿਹਾ ਸਾਡਾ ਗੁਆਂਢੀ ਹਰਪ੍ਰੀਤ ਬਰਾੜ ਹੈ ਹਨਾ। ਬਹੁਤ ਦਿਮਾਗ ਆ ਮੁੰਡੇ ਦਾ, ਪਰ ਕੀ ਹੁੰਦਾ ਕਿ ਕਹਿੰਦੇ ਜਦੋਂ ਆਪਣੇ ਕੋਲੇ ਕੋਈ ਸਾਧਨ ਨਹੀਂ ਹੁੰਦੇ, ਸੰਸਾਧਨ ਨਾ ਕਮੀ ਹੋਣ ਕਰਕੇ ਆਪਾਂ ਅੱਗੇ ਨਹੀਂ ਵੱਧ ਪਾਉਂਦੇ ਤੇ ਉਹ ਕਿਤੇ ਨਾ ਕਿਤੇ ਜਿਹੜਾ ਇਹਦਾ ਦਿਮਾਗ ਆ ਉਹ ਉਹਦਾ ਪੂਰਾ ਫਾਇਦਾ ਨਹੀਂ ਲੈ ਚੁੱਕਿਆ। ਕੀ ਹਾਲ ਆ ਬਈ ਹਰਪ੍ਰੀਤ?
ਹੋਰ ਬਾਈ ਕੀ ਹਾਲ ਆ?
ਠੀਕ ਆ। ਤੇ ਆਹ ਪਹਿਲਾਂ ਤਾਂ ਮੈਂ ਫੋਟੋਆਂ ਦਿਖਾ ਦਿਆਂ ਵੀ ਕਈ ਅਗਲਾ ਕਹਿੰਦਾ ਗੱਪ ਹੀ ਮਾਰੀ ਜਾਂਦੇ ਆ। ਆਹ ਫੋਟੋਆਂ ਦਾ ਤੁਸੀਂ ਪਹਿਲਾਂ ਤਾਂ ਅੰਦਾਜ਼ਾ ਲਾ ਲਓ ਵੀ ਕਿੰਨੀਆਂ ਪੁਰਾਣੀਆਂ। ਇਹ 2008 ਵੇਲੇ ਦੀਆਂ ਫੋਟੋਆਂ, 8 ਦੀਆਂ ਹੀ ਨਾ ਬਈ।
ਹੂੰ।
ਗੁਰਪ੍ਰੀਤ ਸਿੰਘ ਮਲੂਕਾ, ਜਿਹੜੇ ਕਿ ਆਪਣੇ ਉਸ ਵੇਲੇ ਦੇ ਮੰਤਰੀ ਸੀਗੇ, ਸਿਕੰਦਰ ਸਿੰਘ ਮਲੂਕਾ ਉਹਨਾਂ ਦਾ ਬੇਟੇ ਹੈ ਗੁਰਪ੍ਰੀਤ ਸਿੰਘ ਮਲੂਕਾ, ਉਹ ਆ ਕੇ ਗਏ ਸੀਗੇ। ਆਹ ਮੋਬਾਈਲ ਕਿਹੜਾ ਮੋਬਾਈਲ ਹੈ ਇਹ?
ਇਹ ਯਾਰ ਪਤਾ ਨਹੀਂ ਕਿਹੜਾ ਹੈਗਾ ਇਹ, ਦੇਖੀ ਉਦੋਂ ਮੇਰੇ ਕੋਲ ਤਾਂ 33, ਹਾਂ 3310 ਦਾ ਸੀ, ਸੈਮਸੰਗ ਦਾ ਹੈਗਾ, ਬਾਹਲਾ ਪੁਰਾਣਾ ਜਿਹਾ।
ਇਹ ਨੋਕੀਆ ਦਾ ਲੱਗਦਾ ਕੋਈ। ਹਾਂ, ਤੇ ਬਈ ਆਹ ਦੇਖ ਲਓ, ਇਹਦੇ ਤੇ ਇਹਨਾਂ ਨੇ ਲਿਖਿਆ ਹੋਇਆ ਨਾ ਵੀ ਟਰਾਂਸਫਾਰਮਰ ਦੀ ਚੋਰੀ ਰੋਕਣ ਵਾਲੇ ਪ੍ਰੋਜੈਕਟ ਦਾ ਉਦਘਾਟਨ ਕਰਦੇ ਹੋਏ ਗੁਰਪ੍ਰੀਤ ਸਿੰਘ ਮਲੂਕਾ। ਉਧਰ ਦੂਜੇ ਪਾਸੇ ਮੋਬਾਈਲ ਨੂੰ ਮੋਟਰ ਤੇ ਚਲਾਉਣ ਦਾ ਉਦਘਾਟਨ ਗੁਰਪ੍ਰੀਤ ਸਿੰਘ ਮਲੂਕਾ ਨੇ ਕੀਤਾ। ਇਹ ਬਈ ਮੋਬਾਈਲ ਦਾ ਕੀ ਸਿਸਟਮ ਉਦੋਂ ਤਾਂ ਯਾਰ ਕੋਈ ਉਹ ਤੂੰ ਕਿਤੇ ਦੇਖੀ ਤਾਂ ਨਹੀਂ ਸੀ ਤਕਨੀਕ?
ਨਹੀਂ ਨਹੀਂ, ਉਦੋਂ ਦੇਖੀ ਨਹੀਂ ਸੀ ਉਹ। ਮੈਂ ਨਾ, ਹਾਂ, ਮੈਂ ਉਦੋਂ ਸੁੱਤਾ ਪਿਆ ਸੀ, ਸੁੱਤੇ ਪਏ ਨੂੰ ਮੈਨੂੰ ਫੋਨ ਆਇਆ, ਉਹ ਵਾਈਬ੍ਰੇਸ਼ਨ ਕੀਤੀ।
ਪਹਿਲੀਆਂ 'ਚ ਸ਼ੁਰੂ ਕੀਤੀ ਸੀ ਨਾ ਸਾਰਿਆਂ ਤੋਂ ਪਹਿਲਾਂ। ਹੂੰ।
ਮੈਂ ਕਿਹਾ ਜਦੋਂ ਇਹ ਵਾਈਬ੍ਰੇਸ਼ਨ ਆਪਾਂ ਨੂੰ ਉਠਾ ਸਕਦੀ ਆ ਤਾਂ ਇਹ ਬੱਲਬ ਵੀ ਜਗਾ ਸਕਦੀ ਆ। ਪਹਿਲਾਂ ਮੈਂ ਬੱਲਬ ਜਗਾਇਆ ਸੀ, ਪਹਿਲਾਂ ਬੱਲਬ ਜਗਾਇਆ ਸੀ।
ਅੱਛਾ।
ਮੈਂ ਕਿਹਾ ਵਾਈਬ੍ਰੇਸ਼ਨ ਜਦੋਂ ਆਪਾਂ ਨੂੰ ਉਠਾ ਸਕਦੇ ਤਾਂ ਬੱਲਬ ਵੀ ਜਗਾ ਸਕਦੇ ਆ।
ਹਾਂ
ਪਹਿਲਾਂ ਮੈਂ ਬੱਲਬ ਜਗਾਇਆ, ਫਿਰ ਉਹਨੂੰ ਮੈਂ ਆਸੇ ਪਾਸੇ ਚਲਾ ਕੇ ਦੇਖਿਆ ਡਾਇਲ ਕਰਕੇ, ਉਹ ਕਦੋਂ ਵੀ ਚੱਲ ਪੈਂਦਾ ਸੀ ਕਿਉਂਕਿ ਡਾਇਲ ਸਿਸਟਮ ਨਾਲ ਸੀ।
ਹਾਂ। ਹੂੰ ਹੂੰ। ਹਾਂ ਹਾਂ।
ਫਿਰ ਮੈਂ ਮੋਟਰਾਂ ਦਾ ਕੰਮ ਹੀ ਕਰਦਾ ਸੀਗਾ, ਫਿਰ ਮੈਂ ਕਿਹਾ ਸਟਾਰਟਰ ਤੇ ਲਾ ਕੇ ਦੇਖ ਲੈਂਦੇ ਹਾਂ। ਜਦੋਂ ਮੈਂ ਸਟਾਰਟਰ ਤੇ ਲਾਤਾ ਤੇ ਕੰਮ ਚੱਲ ਗਿਆ ਉਹ।
ਸਟਾਰਟਰ ਤੇ ਕੀ ਮੋਬਾਈਲ ਲਾਇਆ ਸੀਗਾ ਪੂਰੇ ਦਾ ਪੂਰਾ?
ਹਾਂ, ਮੋਬਾਈਲ ਦਾ ਜੁਗਾੜ ਕਰਕੇ ਲਾਇਆ ਸੀ, ਨਾਲ ਪਲੇਟ ਬਣਾ ਕੇ ਲਾਤੀ ਸੀ। ਉਹ ਜਦੋਂ ਫੋਨ ਤੇ ਰਿੰਗ ਮਾਰਦੇ ਤਾਂ ਮੋਬਾਈਲ ਮੋਟਰ ਚੱਲ ਪੈਂਦੀ, ਜਦੋਂ ਫੇਰ ਰਿੰਗ ਮਾਰਦੇ ਮੋਟਰ ਬੰਦ ਹੋ ਜਾਂਦੀ ਸੀ। ਇਸ ਤਰ੍ਹਾਂ ਹੀ ਟਰਾਂਸਫਾਰਮ ਦਾ ਸੀਗਾ।
ਅੱਛਾ। ਹਾਂ।
ਟਰਾਂਸਫਾਰਮ ਦੇ ਕੋਈ ਨਟ ਖੋਲ੍ਹਦਾ ਸੀ, 6 ਨਟ ਲਾਏ ਹੋਏ ਆਪਦੇ ਸਪੈਸ਼ਲ। ਉਹ 6 ਨਟਾਂ ਚੋਂ ਜੇ ਇੱਕ ਵੀ ਨਟ ਖੋਲ੍ਹਦਾ ਸੀ ਤਾਂ ਫੋਨ ਤੇ ਫੋਨ ਆ ਜਾਂਦਾ ਸੀ, ਰੀਡਾਇਲ ਹੋ ਜਾਂਦਾ ਸੀ ਜਿਵੇਂ ਆਪਾਂ ਕਹਿ ਦਈਏ।
ਹੂੰ। ਉਹ ਮਤਲਬ ਉਹਦੀਆਂ ਪਲੇਟਾਂ ਉਹਦੇ ਹਿਸਾਬ ਨਾਲ ਕੱਸੀਆਂ ਵਾ ਸੀਗੀਆਂ।
ਹਾਂ, ਉਹਦੇ ਹਿਸਾਬ ਨਾਲ ਮੰਨ ਕੇ ਸੁੱਚਾਂ ਲਾਤੀਆਂ ਸੀ। ਉਹ ਕਾਰ ਜਿਹੜੀਆਂ ਆਪਣਾ ਕਾਰ ਦੇ ਟਾਕੀ ਤੇ ਸੁੱਚਾਂ ਲੱਗੀਆਂ ਹੁੰਦੀਆਂ, ਜਦੋਂ ਆਪਾਂ ਕਾਰ ਦੀ ਟਾਕੀ ਖੋਲ੍ਹਦੇ ਹਾਂ ਲਾਈਟ ਨਹੀਂ ਜਗ ਪੈਂਦੀ, ਉਹ ਚੀਜ਼ ਹੀ ਸੀ ਬਸ।
ਹੂੰ ਹੂੰ
ਉਹ ਸੁੱਚਾਂ ਲਾਤੀਆਂ, ਜਦੋਂ ਕੋਈ ਖੋਲ੍ਹਦਾ ਸੀ ਤਾਂ ਉਹ ਲਾਈਟ ਜਗਦੀ ਸੀ, ਮਤਲਬ ਜਗਣ ਵਾਲੇ ਕਾਰਨ ਟਰਾਂਸਫਾਰਮ ਤੇ ਨੰਬਰ ਡਾਇਲ ਹੋ ਜਾਂਦਾ ਸੀਗਾ ਤੇ ਫੋਨ ਤੇ ਫੋਨ ਆ ਜਾਂਦਾ ਸੀਗਾ।
ਹੂੰ। ਤੇ ਬਈ ਪੜ੍ਹਾਈ ਤੇਰੀ ਕੀ ਐਮਟੈਕ ਕੀਤੀ ਹੈ, ਬੀਟੈਕ?
ਨਾ ਨਾ, ਮੈਂ 8ਵੀਂ 'ਚ ਹੀ ਹਟ ਗਿਆ ਸੀ, ਮੰਨ ਲਾ 10ਵੀਂ ਦੇ ਪੇਪਰ ਦਿੱਤੇ ਸੀ ਹਲੇ।
ਲਓ ਵੀ ਇਹ ਵੀ ਗੱਲ ਮੈਂ ਤਾਂ ਪੁੱਛੀ ਹੈ ਕਿਉਂਕਿ ਬੰਦੇ ਨੂੰ ਕਲੀਅਰ ਕਰ ਦਈਏ, ਕਈ ਵਾਰ ਬੰਦੇ ਨੂੰ ਐ ਹੁੰਦਾ ਵੀ ਯਾਰ ਜੇ ਬੰਦਾ ਨਹੀਂ ਪੜ੍ਹਿਆ ਤਾਂ ਉਹ ਕੁਝ ਨਹੀਂ ਕਰ ਸਕਦਾ। ਬਈ 8ਵੀਂ ਚੋਂ ਬਾਈ ਨੇ ਆਪ ਹੀ ਦੱਸਿਆ 8ਵੀਂ ਚੋਂ ਹਟ ਗਿਆ ਸੀ, ਪਰ ਗੱਲ ਤਾਂ ਦਿਮਾਗ ਦੀ ਹੈ।
ਹਾਂ। ਹੂੰ।
ਇਹ ਚੀਜ਼ ਪਹਿਲਾਂ ਫਿਰ ਕਿਸੇ ਕੰਪਨੀ 'ਚ ਦੇਖੀ ਆ ਤੂੰ ਕਿ
ਨਹੀਂ, ਉਦੋਂ ਮੇਰੇ ਕੋਲ ਕੰਪਨੀ ਵਾਲੇ ਆਏ ਬਹੁਤ ਸੀਗੇ, ਆਏ ਸੀਗੇ ਉਦੋਂ ਮੇਰੇ ਕੋਲ ਆਏ ਸੀ।
ਆਈ ਸੀਗੇ?
ਉਦੋਂ ਇਹ 15,000 ਰੁਪਏ ਚ ਮੰਗਦੇ ਸੀ ਸਾਥੋਂ। 15,000 ਚ ਮੈਂ ਕਿਹਾ ਆਪਾਂ ਕਾਹਨੂੰ ਯਾਰ ਉਹ ਕਰਨਾ, ਕਿਸੇ ਪੱਲੇ ਨਹੀਂ ਨਾ ਪਿਆ ਕੰਮ।
ਅੱਛਾ, ਉਦੋਂ ਮੁੜ ਕੇ ਤੈਨੂੰ ਲੱਗਦਾ ਵੀ ਉਹ
ਹਾਂ, ਉਦੋਂ ਮਗਰੋਂ ਤਾਂ 17 17 ਪਤਾ ਨਹੀਂ 18 ਵੇਲੇ ਤਾਂ ਇਹ ਆਟੋਮੈਟਿਕ ਬਣ ਕੇ ਆਉਣ ਲੱਗ ਗਏ।
ਤੈਨੂੰ ਲੱਗਦਾ ਵੀ ਉਹ ਜਿਹੜੀ ਤਕਨੀਕ ਸੀਗੀ ਉਹ ਕਿਤੇ ਨਾ ਕਿਤੇ ਕੰਪਨੀਆਂ ਨੇ ਮਾੜਾ ਮੋਟੇ ਵਰਤ ਲਈ ਹੋ?
ਹਾਂ, ਬਣਾ ਲਈ। ਉਹ ਕੰਪਨੀਆਂ ਚੀਜ਼ ਬਣਾ ਤਾਂ ਲੈਂਦੀਆਂ, ਐ ਨਹੀਂਗਾ, ਪਰ ਕੰਪਨੀਆਂ ਨੂੰ ਜਦੋਂ ਦਿਮਾਗ 'ਚ ਆ ਗਈ ਚੀਜ਼ ਉਦੋਂ ਬਣਾਉਂਦੀਆਂ। ਆਪਾਂ ਕੀ ਕੀਤਾ, ਆਪਾਂ ਬਣਾ ਕੇ ਇੱਕ ਚੀਜ਼ ਉਹਨਾਂ ਦੇ ਦਿਮਾਗ 'ਚ ਪਾਤੀ ਵੀ ਉਹਨਾਂ ਨੇ ਦੇਖ ਲਈ ਚੀਜ਼ ਬਣਾਉਣ ਨੂੰ ਉਹਨਾਂ ਨੂੰ ਕੁਛ ਨਹੀਂ ਗੁੱਝਿਆ ਹੈਗਾ, ਉਹ ਮੰਨਣਾ ਉਹਨਾਂ ਨੇ ਉੱਥੋਂ ਤਿਆਰ ਕਰਕੇ ਬਣਾਤਾ, ਸਿਸਟਮ ਹੀ ਬਣਾਤਾ ਉਹਨਾਂ ਨੇ ਉਹ।
ਹਾਂ ਹਾਂ, ਮਤਲਬ ਵੀ ਉਹਦਾ ਬਣਾਈ ਸਮਝ ਲਾ ਤੂੰ ਸੀਗੀ, ਫਾਇਦਾ ਕੰਪਨੀਆਂ ਵਾਲੇ ਲਏ।
ਹਾਂ, ਕੰਪਨੀਆਂ ਉਹ ਜਦੋਂ ਆਪਾਂ ਕੋਈ ਚੀਜ਼ ਹੁਣ ਮੰਨ ਲਓ ਵੀ ਕੋਈ ਆਪਾਂ ਚੀਜ਼ ਕਿਸੇ ਨੂੰ ਜੁੱਤੀ ਕੱਢਣ ਵਾਲੇ ਨੂੰ ਕਹਿ ਦਈਏ ਵੀ ਇਸ ਤਰ੍ਹਾਂ ਦੀ ਜੁੱਤੀ ਆ ਜਾਂ ਉਹ ਆ, ਉਹ ਜੁੱਤੀਆਂ ਕੱਢਣ ਵਾਲਾ ਉਹਦੀ ਬਣਾ ਦੂਗਾ ਉਹਦਾ, ਕਿਉਂਕਿ ਕੰਮ ਹੈਗਾ।
ਹੂੰ
ਆਪਾਂ ਨੂੰ ਦਿੱਕਤ ਆਉਂਦੀ ਉਹ ਚੀਜ਼ ਬਣਾਉਣ ਦੀ।
ਹੂੰ ਹੂੰ
ਆਪਾਂ ਇੱਕ ਵਾਰੀ ਬਣਾ ਲਈ, ਜੇ ਹੁਣ ਕੋਈ ਮੰਨ ਲਾ ਇੰਜੀਨੀਅਰ ਆਇਆ, ਉਹਨੂੰ ਚੀਜ਼ ਦੱਸਤੀ, ਉਹ 2 ਦਿਨਾਂ 'ਚ ਹੀ ਤਿਆਰ ਕਰ ਦੂਗਾ।
ਹੂੰ ਤੈਨੂੰ ਕੋਈ ਫਾਇਦਾ ਹੋਇਆ ਫਿਰ ਉਸ ਚੀਜ਼ ਦਾ?
ਦਿਮਾਗ 'ਚ ਆਉਣ ਦੀ ਗੱਲ ਆ ਉਹਨਾਂ ਦੇ। ਨਹੀਂ, ਮੈਨੂੰ ਫਾਇਦਾ ਮਲੂਕਾ ਸਾਹਿਬ ਉਦੋਂ ਮੈਨੂੰ ਲੋਨ ਜਿਹਾ ਦਵਾ ਗਏ ਸੀ 50,000 ਰੁਪਏ ਦਾ, ਕੁਛ ਊਂ ਮਿਲ ਗਏ ਸੀ ਪੈਸੇ, ਜਾਣੀ ਕਿ ਊਂ ਪੈਸੇ ਪੂਸੇ ਆ ਗਏ ਸੀ, ਸੈੱਟ ਹੋ ਗਿਆ ਕੰਮ।
ਹੂੰ। ਪਰ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਪਾਇਆ।
ਉਹ ਨਹੀਂ ਹੋਇਆ। ਹਾਂ,
ਤੇ ਹੁਣ ਕੋਈ ਹੋਰ ਨਵੀਂ ਕਾਢ ਕੱਢ ਰਿਹਾ ਹੈ?
ਬਸ ਹੁਣ ਦਿਮਾਗ ਆ ਗਿਆ ਸਹੀ ਪਾਸੇ, ਪਹਿਲਾਂ ਵਾਲੇ ਥਾਂ 'ਤੇ ਹੁਣ ਕਰਾਂਗੇ ਕੋਈ ਨਾ ਕੁਛ।
ਠੀਕ ਹੈ।
ਹੂੰ
ਤੇ ਇਹ ਬਾਈ ਹਰਪ੍ਰੀਤ ਬਰਾੜ ਹੈ ਬਈ, ਇਹਦਾ ਫੇਸਬੁੱਕ ਤੇ ਪੇਜ ਵੀ ਆ, ਆਪਾਂ ਮੈਂਸ਼ਨ ਵੀ ਕਰ ਦਾਂਗੇ, ਆਪਾਂ ਨੰਬਰ ਵੀ ਬਾਈ ਦਾ ਪਾ ਦਾਂਗੇ ਨਾ, ਕਿਸੇ ਨੇ ਗੱਲਬਾਤ ਕਰਨੀ ਹੈ। ਕਈ ਵਾਰ ਕੋਈ ਹੁੰਦਾ ਵੀ ਯਾਰ ਉਹਨੂੰ ਚਾਹੀਦਾ ਹੁੰਦਾ ਵੀ ਤਕਨੀਕ ਇਹਦੇ ਨਾਲ ਮਿਲ ਜੁਲ ਕੇ ਕੋਈ ਵੱਡੀ ਚੀਜ਼ ਕੀਤੀ ਹੈ, ਕਿਉਂਕਿ ਬੰਦੇ ਕੋਲੇ ਕਈ ਕਰੋ ਕਿ ਦਿਮਾਗ ਹੁੰਦਾ, ਪੈਸਾ ਨਹੀਂ ਹੁੰਦਾ, ਤੇ ਕਈਆਂ ਕੋਲ ਪੈਸਾ ਹੁੰਦਾ ਦਿਮਾਗ ਨਹੀਂ ਹੁੰਦਾ। ਜੇ ਦੋਨੇ ਚੀਜ਼ਾਂ ਇਕੱਠੀਆਂ ਹੋ ਜਾਣ ਤਾਂ ਕੁਛ ਦਾ ਕੁਛ ਹੋ ਸਕਦਾ। ਤੇ ਇਹ ਚੀਜ਼ਾਂ ਜੇ ਇਕੱਠੀਆਂ ਹੋਣ ਤਾਂ ਬਾਈ ਦੇ ਕੋਲੇ ਮਤਲਬ ਟੈਕਨੋਲੋਜੀ ਬਹੁਤ ਹੈ ਨਾ, ਜੇ ਆਪਾਂ ਦੇਖਿਆ ਤਾਂ।
ਹੂੰ ਹਾਂ, ਮੈਂ 18 ਸਾਲ ਦੀ ਉਮਰ 'ਚ ਦੁਕਾਨ ਕਰ ਲਈ ਸੀ।
ਹੁਣ ਮੇਨ ਬਾਤ ਕਾਹਦਾ ਕੰਮ ਕਰ ਰਹੇ ਹਾਂ ਬਾਈ?
ਮੇਨ ਤਾਂ ਹੁਣ ਮੈਂ ਇਲੈਕਟ੍ਰੀਸ਼ਨ ਦਾ ਘਰੇ ਦੁਕਾਨ ਕਰੀ ਬੈਠਾ।
ਪਿੰਡ ਹੀ ਕਰ ਰਹੇ ਹਾਂ।
ਹਾਂ ਹਾਂ,
ਤੇ ਪਿੰਡ ਬਈ ਸਾਡਾ ਹੈਗਾ, ਮੇਰਾ ਇਹੀ ਪਿੰਡ ਹੈ ਜੰਡਾ ਵਾਲਾ ਵਿੰਝੂਕਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ। ਤੇ ਸਾਡੇ ਨਾਲੋਂ ਤਾਂ ਬਹੁਤ ਵੈਸੇ ਐਡਵਾਂਸ ਸੀਗਾ ਜਦੋਂ ਸਾਨੂੰ ਕੁਛ ਨਹੀਂ ਸੀ।
ਬਾਕੀ ਆ ਸਮਰਸੀਬਲ ਮੋਟਰ ਆ, ਲੋਕ ਕਹਿੰਦੇ ਯਾਰ ਕੱਲ ਬੰਨੀ ਸੀ, ਮਹੀਨੇ ਬਾਅਦ ਸੜ ਗਈ ਮੋਟਰ, ਮੈਂ ਵਾਈਂਡ ਕਰ ਦਿੰਦਾ ਗਾ। 5 ਸਾਲ ਜੇ ਕਿਤੇ ਜਾਵੜੀ ਤਾਂ ਮੈਨੂੰ ਕੋਈ ਕਹਿ ਦੇ ਬੰਦਾ।
ਅੱਛਾ, ਲੈ ਵੀ ਜੇ ਮੋਟਰ ਵੀ ਬਣਾਉਣੀ ਆ ਤੁਸੀਂ ਤਾਂ ਬਈ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ, ਉਹ ਤਾਂ ਜ਼ਰੂਰ ਬਣਾ ਕੇ ਚੈੱਕ ਕਰ ਲਿਓ ਹਨਾ।
ਹਾਂ।
ਤੇ ਬਾਕੀ ਆਹ ਗੱਲਬਾਤ ਤੁਹਾਡੇ ਸਾਹਮਣੇ ਆ, ਕੋਈ ਐ ਨਹੀਂ ਵੀ ਹਵਾ 'ਚ ਗੱਲਾਂ ਨਹੀਂ ਹੈਗੀਆਂ, ਤੇ ਅਖਬਾਰਾਂ 'ਚ ਖਬਰ ਲੱਗੀਆਂ ਹੋਈਆਂ ਗਾ, ਉਹ ਜੇ ਕਟਿੰਗ ਮਿਲ ਗਈ ਤਾਂ ਜ਼ਰੂਰ ਉਹ ਵੀ ਤਾਂ ਚਲਾਵਾਂਗੇ ਆਪਾਂ।
ਹੂੰ ਹਾਂ, ਅਖਬਾਰਾਂ ਵਾਲੀ ਕਟਿੰਗ ਮਿਲ ਗਈ ਨਾ, ਆਪਾਂ ਤੈਨੂੰ ਦਿਖਾਵਾਂਗੇ।
ਉਹ
ਉਦੋਂ ਲੇਖ ਵੀ ਲੱਗਿਆ ਸੀ ਮੇਰੇ ਤੇ ਇੱਕ ਪੂਰਾ।
ਬਾਈ ਦਰਸ਼ਨ ਨੇ ਲਾਇਆ ਸੀ ਇੱਕ ਤਾਂ।
ਹਾਂ, ਦਰਸ਼ਨ ਨੇ ਲਾਇਆ ਸੀਗਾ ਤੇ ਅਖਬਾਰਾਂ ਵਾਲੇ ਮੇਰੇ ਕੋਲ ਉਦੋਂ ਨੇਤੀ ਆਉਂਦੇ ਸੀਗੇ, ਉਦੋਂ ਫੋਨ ਹੀ ਨਹੀਂ ਹੁੰਦੇ ਸੀ ਕਿਸੇ ਕੋਲੇ।
ਠੀਕ ਹੈ। ਉਦੋਂ ਅਸਲ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਨਾ, ਤਾਂ ਗਲੈਮਰਾਈਜ਼ ਨਹੀਂ ਹੋ ਸਕਿਆ ਵੀ ਇਹ ਉਸ ਸੋਸ਼ਲ ਮੀਡੀਆ ਤੇ ਆਉਣ ਤੋਂ ਤਾਂ ਬਹੁਤ ਪਹਿਲਾਂ ਦੀ ਗੱਲ ਆ।
ਹਾਂ ਹਾਂ ਹਾਂ,
2008 ਦੇ ਵਿੱਚ ਆਪਣੇ ਕੋਲੇ ਨੋਕੀਆ ਵਾਲੇ ਸੁੱਚਾਂ ਵਾਲੇ ਫੋਨ ਹੁੰਦੇ ਸੀਗੇ।
ਪਰ ਇੱਕ ਬੇਨਤੀ ਹੈ, ਜਦੋਂ ਬੰਦਾ ਕਾਮਯਾਬ ਹੁੰਦਾ ਨਾ, ਉਦੋਂ ਨਸ਼ੇ ਪੱਤੇ 'ਚ ਤੇ ਉਹੋ ਜਿਹੇ ਚੱਕਰ 'ਚ ਨਾ ਪਵੇ। ਹੌਲੀ ਹੌਲੀ ਬੰਦਾ ਆਪਦੇ ਆਪ ਨੂੰ ਖਤਮ ਜਿਹਾ ਕਰ ਲੈਂਦਾ। ਮੈਂ ਸ਼ਰਾਬ ਨੂੰ ਹੁਣ 7-8 ਮਹੀਨੇ ਹੋ ਗਏ, ਪਹਿਲਾਂ ਵਾਲੇ ਪੋਜੀਸ਼ਨ 'ਚ ਸਹੀ ਆ ਗਿਆ, ਵਾਪਸ ਆ ਗਿਆ।
ਵਿੱਚ ਦੀ ਪੀਣ ਲੱਗ ਗਏ ਸੀ।
ਹਾਂ, ਮੈਂ ਦਿਨੇ ਵੀ ਪੀ ਲੈਂਦਾ ਸੀ, ਫਿਰ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੀ ਨਸ਼ੇ ਦਾ ਤਾਂ ਜਿਹੜਾ ਬੰਦਾ ਇਹ ਕੰਮ ਕਰਦਾ ਨੇੜੇ ਨਾ ਜਾਓ ਯਾਰ।
ਤੇ ਬਈ ਨਸ਼ਾ ਪੱਤਾ ਛੱਡ ਕੇ ਨਾ ਮਿਹਨਤ ਵਾਲੇ ਪਾਸੇ ਆਓ, ਤੇ ਜੇ
ਹਾਂ, ਹੁਣ ਮੈਂ ਸ਼ਰਾਬ ਛੱਡਤੀ ਆ ਬਿਲਕੁਲ, ਹੱਥ ਵੀ ਨਹੀਂ ਲਾਉਂਦਾ, ਮੈਨੂੰ 7 ਮਹੀਨੇ ਹੋ ਗਏ ਤੇ ਦਿਮਾਗ ਪਹਿਲਾਂ ਵਾਂਗੂ ਫਿਰ ਸੈੱਟ ਵਧੀਆ ਕੰਮ ਕਰਨ ਲੱਗ ਗਿਆ ਹੋਇਆ।
ਦਿਮਾਗ ਚੱਲਦਾ ਹੁਣ ਪੂਰਾ,
ਹਾਂ, 2 ਸਾਲ ਤਾਂ ਮੈਂ ਕੰਮ ਕੀਤਾ ਹੀ ਨਹੀਂ ਸੀਗਾ।
ਜਮਾ ਹੀ ਨਹੀਂ ਕੀਤਾ।
ਹਾਂ, ਜਮਾਂ ਹੀ ਨਹੀਂ ਕੀਤਾ।
ਤੇ ਹੁਣ ਬਈ ਸਾਡੀ ਵੀ ਹਨਾ ਦਿਲੋਂ ਬੰਦੇ ਦੇ ਨਾਲ ਸਪੋਰਟ ਹੈ ਬਾਈ ਦੇ ਨਾਲ, ਜਿਹੜਾ ਵੀ ਕੰਮ ਕਰੂਗਾ ਅਸੀਂ ਵੀਡੀਓ ਵੀ ਪਾਵਾਂਗੇ, ਸਪੋਰਟ ਵੀ ਕਰਾਂਗੇ ਜਿੰਨੀ ਹੋ ਸਕੇ।
ਜੇ ਕੋਈ ਬਾਈ ਨਸ਼ਾ ਕਰਦਾ ਛੱਡਣਾ ਚਾਹੁੰਦਾ, ਸਾਡੇ ਨਾਲ ਕੰਟੈਕਟ ਵੀ ਕਰਦਾ, ਦਵਾਈ ਵੀ ਦੱਸ ਦਾਂਗੇ, ਦਵਾਈ ਲੈ ਕੇ ਵੀ ਆਉਣੀ ਆ ਕਿੱਥੋਂ ਦੱਸ ਦਾਂਗੇ, ਜਿੰਨੀ ਹੈਲਪ ਹੋਊਗੀ ਆਪਾਂ ਦੱਸ ਦਾਂਗੇ ਬੰਦੇ ਨੂੰ।
ਠੀਕ ਹੈ। ਤੇ ਬਾਈ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਲਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ, ਤੇ ਬਾਈ ਦਾ ਆਪਾਂ ਨੰਬਰ ਤੇ ਪੇਜ ਆਪਾਂ ਮੈਂਸ਼ਨ ਕਰ ਦਾਂਗੇ, ਸਕਰੀਨ ਤੇ ਵੀ ਦੇ ਦਾਂਗੇ, ਬਾਈ ਨਾਲ ਗੱਲਬਾਤ ਕਰਨੀ ਤੁਸੀਂ ਕਰ ਸਕਦੇ ਹੋ।
ਨੰਬਰ ਬੋਲ ਦਿੰਦਾ।
ਧੰਨਵਾਦ ਜੀ।
ਧੰਨਵਾਦ।